ਮੰਮੀ।
ਹਾਂ।
ਅੱਜ ਮੈਂ ਬੜੀ ਵਧੀਆ ਖਬਰ ਲੈ ਕੇ ਆਇਆ ਵਾਂ ਤੇਰੇ ਲਈ। ਤੂੰ ਕਹਿੰਦੀ ਹੁੰਦੀ ਸੀ ਨਾ ਨਿਕੰਮਾ ਵਾਂ ਤੂੰ।
ਤੇ ਤੂੰ ਨਿਕੰਮਾ ਈ ਆ।
ਅੱਜ ਵੇਖ ਲੈ, ਮੈਂ ਵਧੀਆ ਖਬਰ ਲੈ ਕੇ ਆਇਆ।
ਕੀ ਖਬਰ ਲਿਆਇਆ?
ਅੱਜ ਉਹਨਾਂ ਦੇ ਘਰ ਰੋਟੀ ਨਹੀਂ ਪੱਕੀ ਹਜੇ ਤੱਕਰ।
ਕਿੰਨਾ ਘਰ?
ਉਹ ਸਮਰੀਤ ਹੁਣਾਂ ਘਰ।
ਹਾਏ, ਕਿਉਂ?
ਅੱਜ ਉਹ ਲੜ ਪਈਆਂ ਦੋਨੇ ਸਬਜ਼ੀ ਤੋਂ।
ਸੱਚੀ ਕਹਿ।
ਹਾਂ।
ਤੈਨੂੰ
ਬੀਬੀ ਬਣੀ ਐ ਸਰਪੰਚਣੀ ਉਹਨਾਂ ਦੀ।
ਅੱਛਾ, ਫੈਸਲਾ ਕਰਾਉਂਦੀ ਪਈ ਆ?
ਆਹੋ।
ਲੈ ਨੀ ਮੇਰਾ ਪੁੱਤ ਕਿੱਡਾ ਸਿਆਣਾ ਹੋ ਗਿਆ ਹੁਣ ਤੇ। ਆ ਮੈਨੂੰ ਬੜੀ ਵਧੀਆ ਖਬਰ ਦਿੱਤੀ ਓ ਤੂੰ।
ਹਾਂ।
ਹੋਰ ਕੀ ਕੀ ਹੋਇਆ ਫਿਰ?
ਹੋਰ ਕੀ, ਉਹ ਦੋਨੇ ਭਰਾ ਡੇ ਸੀ ਗੱਲਾਂ ਕਰਨ ਕਿ ਹਾਂ ਯਾਰ, ਤੂੰ ਮੈਨੂੰ ਫਸਾਇਆ ਵਾ।
ਅੱਛਾ, ਵੱਡੇ ਭਾਜੀ ਨੂੰ ਕਹਿਣ ਡਿਆ ਹੋਣਾ ਨਾ ਮੰਨਾ?
ਆਹੋ।
ਅੱਛਾ ਅੱਛਾ, ਲੈ ਕਿੰਨੀ ਸੋਹਣੀ ਖਬਰ ਦਿੱਤੀ ਆ। ਅੱਜ ਤੇ ਨਾ ਤੂੰ ਬਹੁਤ ਹੀ ਵਧੀਆ ਕੰਮ ਕੀਤਾ, ਅੱਜ ਨਹੀਂ ਤੈਨੂੰ ਚਪੇੜਾਂ ਪੈਣੀਆਂ। ਅੱਛਾ, ਕਿੰਨਾ ਸਿਆਣਾ ਹੋ ਗਿਆ ਮੇਰਾ ਪੁੱਤ। ਤੇ ਹੁਣ ਕੁਛ ਖਾਣਾ ਪੀਣਾ ਈ?
ਨਹੀਂ, ਮੈਨੂੰ ਪੈਸੇ ਚਾਹੀਦੇ।
ਕਿੰਨੇ ਦਵਾਂ?
ਮੰਮੀ, 50 ਰੁਪਏ ਦੇ ਦੇ।
ਅੱਛਾ, ਤੇ ਹੁਣ ਤਾਂ ਹਨੇਰਾ ਬੜਾ ਵਾ, ਤੇ ਹੁਣ ਕੀ ਕਰਨਾ ਈ?
ਤੇ ਮੈਂ ਸਵੇਰੇ ਚੀਜ਼ੀ ਲਿਆਉਣੀ ਆ, ਤੂੰ ਸਵੇਰ ਨੂੰ ਮੁੱਕਰ ਜਾਣਾ ਵਾ।
ਨਹੀਂ ਨਹੀਂ, ਮੈਂ ਨਹੀਂ ਮੁੱਕਰਦੀ, ਤੂੰ ਮੈਨੂੰ ਏਦਾਂ ਹੀ ਖਬਰਾਂ ਲਿਆ ਕੇ ਦਿਆ ਕਰ, ਫੇਰ ਨਹੀਂ ਮੈਂ ਮੁੱਕਰਦੀ।
ਨਹੀਂ, ਤੂੰ ਸਵੇਰ ਨੂੰ ਮੁੱਕਰ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਦੇਨੀ ਆ ਪੈਸੇ। ਆ ਲੈ ਮੇਰਾ ਪੁੱਤ, 100 ਰੁਪਈਆ ਲੈ ਤੂੰ।
ਅਰੇ ਅੱਜ
ਤੇ ਤੂੰ ਮੈਨੂੰ ਏਦਾਂ ਹੀ ਖਬਰਾਂ ਖਬਰਾਂ ਦਿੰਦਾ ਰਿਹਾ ਕਰ ਨਾ, ਫੇਰ ਤੇ ਮੈਨੂੰ ਫਿਰ ਤੂੰ ਬੜਾ ਚੰਗਾ ਲੱਗੂਗਾ।
ਠੀਕ। ਅੱਜ ਤੇ ਲੋਟਰੀ ਨਿਕਲ ਆਈ ਓਏ।
ਖੁਸ਼ ਹੋ ਗਿਆ ਈ ਮੁੰਡਾ, ਤੇ ਖੁਸ਼ ਤਾਂ ਮਾਂ ਵੀ ਹੋ ਗਈ ਆ, ਇੰਨੀ ਵਧੀਆ ਖਬਰ ਜੋ ਮਿਲ ਗਈ ਮੈਨੂੰ। ਹੁਣ ਮੈਂ ਜਾ ਕੇ ਪੁੱਛੂੰਗੀ ਮਨਪ੍ਰੀਤ ਨੂੰ।
ਅੱਧੇ ਕਿੱਲੇ 'ਚ ਤੇ ਵਿਹੜਾ ਹੀ ਬਣਾ ਛੱਡਿਆ ਵਾ ਇਹਨਾਂ ਨੇ। ਕਦੀ ਅੰਦਰਲੇ ਵਿਹੜੇ 'ਚ ਲਾ ਲਓ ਤੇ ਕਦੀ ਬਾਹਰਲੇ ਵਿਹੜੇ 'ਚ ਲਾ ਲਓ। ਰੋਜ਼ ਰੋਜ਼ ਝਾੜੂ ਲਾ ਕੇ ਦੱਸ ਇਹਨਾਂ ਟੈਲਾਂ ਘਸਾਉਣੀਆਂ ਈ। ਲੈ ਪਿੰਦਰ ਦੀਦੀ, ਚੱਲ ਗੋਪੀ ਦੀਦੀ ਕਿਹੜਾ ਵੇਖਣ ਡਈ ਏ। ਏਦਾਂ ਕਰਦੀ ਆ, ਝਾੜੂ ਮੈਂ ਲਾਉਣੀ ਆ ਕੇ, ਪਹਿਲਾਂ ਗੱਲਾਂ ਬਾਤਾਂ ਕਰ ਆਵਾਂ, ਫੇਰ ਦੀਦੀ ਨੇ ਸੌਂ ਜਾਣਾ ਜਾ ਕੇ।
ਫੁੱਲ ਵੀ ਸਾਰੇ ਖਰਾਬ ਹੋਈ ਜਾਣ ਡਏ ਆ, ਸੁੱਕੀ ਜਾਂਦੇ ਪਏ ਆ ਸਾਰੇ। ਇਹਨਾਂ ਨੂੰ ਵੀ ਕੱਟਦੇ ਆ ਹੁਣ। ਲੈ ਮਨਪ੍ਰੀਤ ਤੁਰੀ ਆਉਣ ਡਈ ਆ।
ਕੀ ਕਰਦੇ ਦੀਦੀ?
ਕੁਛ ਨਹੀਂ, ਆ ਫੁੱਲ ਵੇਖਣ ਡਈ ਸੀ, ਮੈਂ ਕਿਹਾ ਸੁੱਕ ਗਏ, ਇਹਨਾਂ ਨੂੰ ਹੁਣ ਕੱਟਣਾ ਪੈਣਾ ਹਨਾ।
ਆਹੋ, ਮੈਂ ਵੀ ਕਹਿਣ ਡਈ, ਮੈਂ ਕਿਹਾ ਬੀ ਇਕੱਠੇ ਕਰਕੇ ਤੇ ਰੱਖ ਲੂੰਗੀ, ਫਿਰ ਵਾਹਵਾ ਛੱਟਾ ਦਊਂਗੀ ਉਹ ਉੱਥੇ ਨਹਿਰ ਤੱਕ।
ਆਹੋ, ਵਾਹਵਾ ਲੱਗਦੇ ਸੋਹਣੇ ਓਦਾਂ ਵੀ, ਕਿਆ ਸੋਹਣੇ ਖਿੜੇ ਸੀਗੇ ਨਾ।
ਤੇ ਹੋਰ ਸਾਰਾ ਸੀਜ਼ਨ ਲੰਘਾ ਦਿੰਦੇ ਆ। ਕੰਮ ਕਾਰ ਕਰ ਲਿਆ ਜੇ?
ਕੰਮ ਕਰ ਲਿਆ ਮੈਂ, ਤੂੰ ਕਰਦੀ ਆਈ?
ਵਾਹਵਾ ਸਵਖਤੇ ਉੱਠਦੇ ਲੱਗਦਾ ਤੁਸੀਂ।
ਮੈਂ ਉੱਠ ਜਾਨੀ ਟਾਈਮ ਨਾਲ ਈ।
ਮੈਂ ਕੀ ਕਰਨਾ, ਬਸ ਨਿਆਣੇ ਹੀ ਸਾਂਭਣ ਤੇ ਲੱਗੀ ਆ, ਬਾਕੀ ਘਰ ਦਾ ਕੰਮ ਵੀ ਤੁਹਾਨੂੰ ਪਤਾ ਬਰਾਬਰ ਦਾ ਹੀ ਆ।
ਆਹੋ, ਤੈਨੂੰ ਤਾਂ ਕੰਮ ਵੀ ਵਾਧੂ ਪੈ ਜਾਂਦਾ ਨਾ।
ਕੰਮ ਬੜਾ ਪੈ ਜਾਂਦਾ ਵਾ।
ਕਰ ਲਿਆ ਕਿ ਨਹੀਂ?
ਅੱਧਾ ਪਚੱਧਾ ਕਰ ਲਿਆ ਵਾ ਤੇ ਹੋਇਆ ਹੀ ਆ ਕਿ।
ਅੱਛਾ। ਨਿਆਣੇ?
ਨਿਆਣੇ ਅੰਦਰ ਸੀਗੇ।
ਤੇ ਕੀ ਕਰਦੀ ਸੀ ਗੋਪੀ?
ਗੋਪੀ ਦੀਦੀ ਵੀ ਆਪਣੇ ਵੰਡੇ ਦਾ ਡਈ ਹੋਣੀ ਡਿਊਟੀ ਕਰਨ ਕੇ।
ਅੱਛਾ, ਕੰਮ ਵੰਡ ਲਿਆ ਤੁਸੀਂ?
ਕੰਮ ਵੰਡਿਆ ਹੀ ਐ, ਜਦੋਂ ਆਪੋ ਆਪਣਾ ਕਰਨਾ ਵਾ ਤੇ।
ਅੱਛਾ ਅੱਛਾ।
ਨਾਲੇ ਮੰਮੀ ਫਿਰ ਕਹਿੰਦੇ ਸੀਗੇ ਵੀ ਆਹ ਤੂੰ ਕਰਨਾ ਵਾ ਤੇ ਆਹ ਤੂੰ ਕਰਨਾ, ਓਦਾਂ ਆਪਾਂ ਤਾਂ ਨਹੀਂ ਵੰਡਿਆ ਦੋਵਾਂ ਨੇ।
ਅੱਛਾ ਅੱਛਾ। ਤੇ ਮੇਰੀ ਗੱਲ ਸੁਣ, ਮੈਨੂੰ ਪਤਾ ਲੱਗਾ ਵੀ ਤੁਹਾਡੀ ਰਾਤੀ ਲੜਾਈ ਜਿਹੀ ਹੋਣ ਡਈ ਸੀ।
ਰਾਤੀ?
ਆਹੋ।
ਨਾ, ਮੰਮੀ ਬੋਲਦੀ ਬੜਾ ਉੱਚਾ ਵਾ, ਉਹ ਤਾਂ ਕਰਕੇ ਲੱਗ ਜਾਂਦਾ ਵਾ ਕਈ ਵਾਰੀ।
ਨਹੀਂ ਨਹੀਂ ਮਨਪ੍ਰੀਤ, ਮੈਨੂੰ ਲੱਗਣ ਡਿਆ ਸੀ ਜਿੱਦਾਂ ਗੋਪੀ ਵੀ ਵਾਹਵਾ ਬੋਲਣ ਡਈ ਸੀ।
ਗੋਪੀ ਦੀਦੀ ਦੀ ਤੇ ਆਦਤ ਹੀ ਆ, ਬੋਲਣ ਡੈ ਪਈਆਂ ਦੋਵੇਂ ਨੂੰਹ ਸੱਸ, ਫਿਰ ਸੁਣ ਹੀ ਲਓ ਹੁਣ ਸਾਰੀਆਂ।
ਹਾਂ।
ਅਹੇ ਜੀ ਤੂੰ ਕੰਮ ਨਹੀਂ ਕਰਦੀ। ਮੈਂ ਕਿਹਾ ਜੇ ਮੈਂ ਕਰਦੀ ਆ ਤੈਨੂੰ ਪਸੰਦ ਨਹੀਂ ਆਉਂਦਾ ਤੇ ਮੈਂ ਕੀ ਕਰਾਂ ਫਿਰ, ਹਨਾ?
ਤੂੰ ਵੀ ਢੀਠ ਹੋ ਕੇ ਬੈਠੀ ਰਿਹਾ ਕਰ ਫੇਰ।
ਦੀਦੀ, ਮੇਰੇ ਕੋਲ ਨਹੀਂ ਕੰਮ ਕੁਮ ਵੇਖ ਕੇ ਛੱਡਿਆ ਜਾਂਦਾ। ਤੁਹਾਨੂੰ ਪਤਾ ਮੈਂ ਤਾਂ ਨੇਰੀ ਲਿਆਦਾ ਕੰਮ ਨੂੰ ਤੇ ਮੈਂ ਅੱਗੇ ਅੱਗੇ ਲਾਈ ਫਿਰਦੀ ਆਂ।
ਤੇ ਤੂੰ ਏਦਾਂ ਹੀ ਕਰਿਆ ਕਰ, ਛੱਡ ਕੇ ਤੇ ਬੈਠੀ ਰਿਹਾ ਕਰ, ਆਪੇ ਕਰਦੀ ਰਵੇ। ਜਦੋਂ ਪਸੰਦ ਹੀ ਨਹੀਂ ਆਉਣਾ ਤੇ ਫਿਰ ਆਪੇ ਕਰੇ ਨਾ ਕਰੇ, ਤੈਨੂੰ ਸਹਾਣਾ।
ਕਈ ਕੁ ਮੈਂ ਫਿਰ ਛੱਡ ਦਿੰਨੀ ਹੁੰਨੀ ਆ ਵੀ ਕਰ ਲਾ।
ਆਹੋ।
ਹਾਂ, ਫਿਰ ਮੰਮੀ ਨੂੰ ਵਿੱਚ ਉਹ ਗਵਾਹੀ ਪਵਾ ਲੈਂਦੀ ਆ ਵੀ ਮੰਮੀ ਇਹ ਏਦਾਂ ਕਰਦੀ ਤੇ ਓਦਾਂ ਕਰਦੀ। ਫੇਰ ਸਿਆਣੇ ਮੂੰਹ ਨੂੰ ਫੇਰ ਮੈਂ ਕੰਮ ਲੱਗ ਜਾਨੀ।
ਫਿਰ ਹੁੰਦਾ ਬੁੱਢਾ ਬੰਦਾ ਐਵੇਂ ਕਲਪਦਾ ਫਿਰਦਾ ਵਿੱਚ ਵਿੱਚ,
ਮੈਂ ਕਿਹਾ ਮੈਂ ਭਾਵੇਂ ਲੇਟ ਕਰਾਂ ਤੇ ਭਾਵੇਂ ਜਿੱਦਾਂ ਮਰਜ਼ੀ ਕਰਾਂ, ਆ ਚੱਲ ਕੰਮ ਵੰਡਿਆ ਸੌਖ ਤੇ ਹੈਗੀ ਆ ਨਾ। ਹੁਣ ਵੇਖ ਲਾ ਮੇਰਾ ਪਿਆ ਨਾ ਉੱਥੇ ਝਾੜੂ, ਜੇ ਮੇਰਾ ਜੀ ਕਰੂ ਮੈਂ ਲਾ ਲਊਂ, ਨਾ ਜੀ ਕਰੂ ਤੇ ਨਹੀਂ ਸਹੀ। ਮੈਂ ਮੰਮੀ ਨੂੰ ਵੀ ਕਿਹਾ ਤੇ ਮੰਮੀ ਕਹਿੰਦੇ ਨਾ, ਜੇ ਤੂੰ ਨਾ ਨਾ ਲਾਇਆ ਤੇ ਫੇਰ ਉਹਨਾਂ ਨੇ ਕਹਿਣਾ ਵਾ ਵੀ ਮੈਂ ਕੱਲ ਨੂੰ ਨਹੀਂ ਲਾਉਂਗੀ।
ਤੇ ਇੱਥੇ ਕਿਹੜਾ ਇੰਨਾ ਹੀ ਖਲਾਰਾ ਪਿਆ ਸੀਗਾ ਓਦਾਂ ਵੀ?
ਕੀ ਪਤਾ, ਉਹਨੂੰ ਤੇ ਝਾੜੂ ਲੱਗੇ ਤੇ ਖਲਾਰਾ ਦਿਖੀ ਜਾਂਦਾ ਹੁੰਦਾ ਵਾ।
ਓਦਾਂ ਹੀ ਉਹ ਤੈਨੂੰ ਤੰਗ ਕਰਦੀ ਫਿਰ ਨਾ।
ਤੇ ਹੋਰ, ਜੇ ਕਿਤੇ ਪੋਚਾ ਲਾ ਦੇ ਤੇ ਫਿਰ ਸਾਨੂੰ ਲੰਘਣ ਵੀ ਨਹੀਂ ਦਿੰਦੀ ਇੱਧਰੋਂ ਦੀ। ਵੀ ਪੋਚਾ ਲੱਗ ਗਿਆ, ਪੋਚਾ ਲੱਗ ਗਿਆ। ਮੈਂ ਹੁਣ ਮੇਰੇ ਨਿਆਣੇ, ਮੇਰੇ ਨਿਆਣਿਆਂ ਨੇ ਤੇ ਭੈਣਾ ਪਾਉਣਾ ਖਲਾਰਾ।
ਤੇ ਨਹੀਂ, ਹੁਣ ਜਿਹੜੇ ਪੈਰ ਆ ਸਿਰ ਤੇ ਰੱਖ ਲਈਏ ਦੱਸ।
ਆਹੋ, ਜਦੋਂ ਹੁਣ Udhay ਸਾਡੇ ਕੋਲ ਉੱਥੇ ਜਾਂਦਾ ਹੁੰਦਾ ਸੀਗਾ, ਤੇ ਦੀਦੀ ਮੈਂ ਵੀ ਉੱਥੇ ਪੋਚੇ ਲਾਏ ਹੁੰਦੇ ਸੀਗੇ, ਪੇਕਿਆਂ ਦੀ ਗੱਲ ਵਾ।
ਆਹੋ।
ਤੇ ਇਹ ਕਿਹੜਾ ਨਹੀਂ ਖਲਾਰਾ ਪਾਉਂਦਾ ਹੁੰਦਾ ਇਹਦਾ ਨਿਆਣਾ।
ਤੇ ਹੋਰ
ਫੇਰ ਕਹਿਣਾ ਵਾ ਵੀ ਨਿਆਣਿਆਂ ਨਾਲ ਕਰਦੀ ਆ, ਹਨਾ? ਤੇ ਨਿਆਣੇ ਥੋੜਾ ਸਮਝਾਇਆ ਜਾ ਸਕਦਾ ਵਾ।
ਉਹ ਤੇ ਹੈ, ਨਿੱਕੇ ਨਿੱਕੇ ਤੇ ਹੈਗੇ, ਉਹਨਾਂ ਨੂੰ ਕੀ ਪਤਾ ਵੀ।
ਮੈਂ ਕਿਹਾ ਹੁਣ ਅੱਜ ਤੁਹਾਡਾ ਸਿਆਣਾ ਹੋ ਗਿਆ ਵਾ ਤੇ ਕੱਲ ਨੂੰ ਮੇਰੇ ਵੀ ਤੇ ਹੋ ਹੀ ਜਾਣੇ, ਉਹਨਾਂ ਨੇ ਕਹਿਣਾ ਕਿਤੇ ਵੀ ਅਸੀਂ ਖਲਾਰਾ ਪਾਉਂਦੇ।
ਤੇ ਤੂੰ ਮੰਨੇ ਨੂੰ ਕਿਹਾ ਕਰ ਹਾਂ, ਮਾੜਾ ਮੋਟਾ ਕਹਿ ਦਿਆ ਕਰੇ।
ਬਥੇਰਾ ਕਹੀਦਾ ਵਾ, ਉਹ ਵੀ ਡਰਦਾ ਵਾ। ਹਾਂ, ਉਹ ਵੀ ਟਾਲ ਛੱਡਦਾ ਵਾ, ਉਹ ਵੀ ਭਾਜੀ ਨੂੰ ਕਹਿ ਛੱਡਦਾ ਵਾ ਵੀ ਤੂੰ ਕਹਿ, ਤੂੰ ਕਹਿ, ਉਹ ਕਹਿ ਦਿੰਦਾ ਤੂੰ ਕਹਿ।
ਤੇਜ਼ ਵੀ ਬਥੇਰੀ ਆ, ਡਰ ਵੀ ਲੱਗਦਾ ਹੀ ਆ।
ਤੇ ਲੱਗਦਾ ਵਾ।
ਉਹ ਤੇ ਆਂਢ ਗੁਆਂਢ ਨੀ ਕਿਸੇ ਨੂੰ ਛੱਡਦੀ ਤੇ ਉੱਥੇ ਫਿਰ ਤੇਰੀ ਤੇ ਭੈਣ ਆ ਭੈਣੇ, ਜਾ ਕੇ ਤੂੰ ਕਿਤੇ ਦੱਸ ਵੀ ਨਾ ਦਵੀਂ ਆਪਣੀ ਭੈਣ ਨੂੰ ਵੀ ਪਿੰਦਰ ਏਦਾਂ ਕਹਿਣ ਡਈ।
ਮੈਂ ਅੱਡੀ ਸਲਾਈ ਪੈਣ ਡਈ ਆ, ਜਦੋਂ ਸਲਾਈ ਪਾਓ ਉਦੋਂ ਲੜਾਈ ਹੋ ਜਾਂਦੀ ਸਾਡੀ।
ਮੈਂ ਨੀ ਦੱਸ, ਆਪੇ ਹੀ ਹੱਥੀਂ ਲਿਆ ਕੇ ਤੇ ਹੁਣ ਆਪੇ ਏਦਾਂ ਕਰੀ ਜਾਣ ਡਈ ਆ।
ਕੀ ਪਤਾ ਭੈਣਾ, ਇਹਦੀਆਂ ਇਹੋ ਹੀ ਜਾਣੇ। ਚੱਲ ਮੈਂ ਜਾ ਕੇ ਫਿਰ ਝਾੜੂ ਝੂੜੂ ਲਾ ਲਾਂ, ਫੇਰ ਕਹੂਗੀ। ਮੈਨੂੰ ਤੇ ਇਹੋ ਡਰ ਸੀ, ਮੈਂ ਤੁਸੀਂ ਸੌਂ ਜਾਣਾ ਵਾ ਤੇ ਮੈਂ ਫਿਰ ਕਿੱਥੇ ਤੁਹਾਡੇ ਦਰਵਾਜ਼ੇ ਖੜਕਾਉਂਦੀ ਫਿਰੂੰਗੀ।
ਆ ਮੈਂ ਫਿਰ ਕੰਮ ਕੁਮ ਕਰਕੇ ਨਾ ਘੜੀ ਕੁ ਲੰਮੇ ਪੈ ਜਾਨੀ, ਕੀ ਕਰਨਾ ਹੁੰਦਾ। ਮੇਰੀ ਆਦਤ ਨਹੀਂ, ਮੈਂ ਕਿਸੇ ਘਰ ਜਾਂਦੀ ਨਹੀਂ ਫਿਰ।
ਤੇ ਤੁਸੀਂ ਇਕੱਲੇ ਕਰਕੇ ਵਿਹਲੇ ਹੋ ਜਾਂਦੇ ਆ ਤੇ ਇਹ ਬਸ ਅਸੀਂ ਤਿੰਨ ਜਣੀਆਂ ਹੀ ਓ, ਮਾਤਾ ਬੋਲਣ ਨੂੰ ਤੇ ਅਸੀਂ ਦੋਵੇਂ ਜਣੀਆਂ ਏਦਾਂ।
ਤੇ ਉਹ ਵੀ ਬੈਸਣ ਨੂੰ ਹੀ ਆ ਨਾਲ ਫਿਰ।
ਤੇ ਹੋਰ।
ਕੰਮ ਤਾਂ ਤੈਨੂੰ ਹੀ ਪੈਣ ਡਿਆ ਸਾਰਾ।
ਕੰਮ ਤੇ ਮੈਨੂੰ ਹੀ ਪੈਣਾ ਵਾ। ਜਿਹਨੇ ਬੋਲ ਕੇ ਸਾਰ ਲੈਣਾ, ਉਹਨੂੰ ਕੀ ਲੋੜ ਪਈ ਹੱਥ ਲਾਉਣ ਦੀ?
ਆਹੋ, ਬੋਲ ਕੇ ਚੰਗੀ ਬਣ ਜਾਂਦੀ ਆ ਵੀ ਮੈਂ ਬਹੁਤ ਕੰਮ ਕਰਨ ਡਈ ਆ।
ਆਹੋ, ਬਸ ਰੋਟੀ ਪਕਾ ਲੈਣੀ ਆ, ਉਹ ਵੀ ਸੁਣਾਈ ਕਰੀ ਜਾਣੀ, ਕਰੀ ਜਾਣੀ। ਇਹੋ ਜਿਹੀ ਰੋਟੀ ਖਾਣ ਖਣੋਂ ਕੀ ਥੁੜਿਆ।
ਉਹ ਤਾਂ ਮਨਪ੍ਰੀਤ, ਤੂੰ ਤਾਂ ਬਹੁਤੀ ਔਖੀ ਹੋ ਗਈ ਇੱਥੇ ਆ ਕੇ ਨਾ।
ਬਹੁਤ ਔਖੀ ਹੋ ਗਈ ਆ। ਹੁਣ ਬੰਦਾ ਅੱਡ ਹੋਣ ਨੂੰ ਵੀ ਕਿੰਨਾ ਕਵੇ।
ਆਹੋ ਫਿਰ, ਤੇ ਤੂੰ ਆਪਣੀ ਮੰਮੀ ਨੂੰ ਕਿਹਾ ਕਰ ਹਾਂ ਵੀ ਇਹਨੂੰ ਸਮਝਾਇਆ ਕਰੇ।
ਉਹ ਮੰਮੀ ਵੀ ਬਸ ਪੱਲੇ ਹੀ ਝਾੜਦੀ ਆ ਵੀ ਕੋਈ ਗੱਲ ਨਹੀਂ, ਇੱਥੋਂ ਨਿਕਲੀਆਂ ਜੇ, ਉੱਥੇ ਜੋ ਮਰਜ਼ੀ ਕਰਦੀਆਂ ਰਹੋ, ਅੰਦਰ ਅੰਦਰ ਲੜ ਲਿਆ ਕਰੋ, ਸਵੇਰੇ ਸੁਲਾਹ ਹੋ ਜਾਂਦੀ। ਉਹਨੂੰ ਵੀ ਇਹੋ ਹੀ ਆ ਵੀ ਉਹੋ ਹੀ ਜੋ ਪੇਕਿਆਂ 'ਚ ਕਰਦੀਆਂ ਸੀ ਉਹੋ ਕੁਛ ਉੱਥੇ ਆ। ਚੱਲ ਹੁਣ ਕੀ ਮੈਂ ਤੈਨੂੰ ਦੁੱਖੜੇ ਸੁਣਾਉਣ ਆ ਗਈ। ਹੋਰ ਸੁਣਾਓ?
ਹੋਰ ਬਸ ਠੀਕ ਆ।
ਅੱਛਾ।
ਹਾਂ,
ਹੁਣ ਦੱਸ ਨਾ ਦਈਂ ਮੇਰੀ ਭੈਣ ਨੂੰ।
ਨਹੀਂ ਨਹੀਂ, ਮੈਂ ਨਹੀਂ ਕਰਦੀ ਗੱਲ।
ਆਹੋ। ਕੀ ਬਣਾਇਆ ਈ ਫਿਰ ਅੱਜ?
ਮੈਂ ਆਲੂ ਮਟਰ ਬਣਾਏ ਸੀਗੇ।
ਚੱਲ ਠੀਕ ਆ, ਮੈਂ ਫਿਰ ਆਉਂਗੀ ਘੜੀ ਕੁ ਨੂੰ।
ਆ ਜੀਂ, ਕੋਈ ਗੱਲ ਨਹੀਂ।
ਆਹੋ, ਚੱਲ ਠੀਕ ਆ, ਮੈਂ ਜਾ ਕੇ ਤੇ ਕਰ ਲਾਂ। ਚੱਲ ਫਿਰ ਉਹਨਾਂ ਨੇ ਤੇ ਸੂਰਜ ਨੂੰ ਮਿਲਣ ਡੈ ਪੈਣਾ ਵਾ ਵੀ ਕਿੱਥੇ ਚੱਲ ਗਿਆ ਸੀਗਾ।
ਆਹੋ, ਇਹ ਵੀ ਆ ਭੈਣੇ। ਚੱਲ ਚੰਗਾ ਫਿਰ।
ਲੈ, ਝਾੜੂ ਤੇ ਅਜੇ ਫਿਰਿਆ ਹੀ ਨਹੀਂ ਆ, ਆ ਪਿਆ ਈ ਝਾੜੂ। ਚੱਲ ਮੈਂ ਚੱਕ ਕੇ ਤੇ ਜਾਨੀ ਆ ਨਾ, ਤੇ ਮੰਮੀ ਨੂੰ ਦੱਸਦੀ ਆ ਵੀ ਵੇਖ ਵੰਡ ਕੇ ਕੰਮ ਦੇ।
ਹਾਂ, ਝਾੜੂ ਕਾਹਤੋਂ, ਮੈਂ ਤੇ ਲਾ ਹੀ ਲੈਣਾ ਵਾ। ਲੈ ਫੜਾ।
ਤੂੰ ਕਿੱਥੇ ਚਲੀ ਗਈ ਸੀ?
ਮੈਂ ਤੇ ਪਿੰਦਰ ਕੋਲ ਗਈ ਸੀਗੀ।
ਉਹਦੇ ਨਾਲ ਤੂੰ ਰਹਿ ਸਕਦੀ, ਆਵਾਜ਼ਾਂ ਤਾਂ ਉਹਨੇ ਕੀ ਮਾਰਨੀਆਂ ਹੈਗੀਆਂ, ਤੂੰ ਆਪ ਹੀ ਗਈ ਹੋਣੀ ਆ।
ਮੈਨੂੰ ਆਵਾਜ਼ਾਂ ਮਾਰਨ ਡਈ। ਉਹ ਤੇ ਮੈਨੂੰ ਕਹਿਣ ਡਈ ਸੀ ਵੀ ਉਹ ਕੁੱਕੜ ਕਲਗੀ ਮੈਂ ਵੱਢ ਦੇਣੀ ਆ ਤੇ ਜੇ ਬੀ ਖੜਨੇ ਆ ਤੇ ਲੈ ਜੀਂ।
ਤੈਨੂੰ ਕੁੱਕੜ ਕਲਗੀ ਦਾ ਬੜਾ ਪਿਆ ਵਾ।
ਲੈ ਫੜਾ ਮੈਂ ਝਾੜੂ।
ਲੈਂਦੀ ਤੂੰ
ਤੇ ਮੈਂ ਫੇਰ ਲੂੰਗੀ, ਤੁਹਾਨੂੰ ਫੇਰਨ ਨੂੰ ਤੇ ਨਹੀਂ ਨਾ ਕਿਹਾ, ਜਿੱਥੇ ਮਰਜ਼ੀ ਜਾਵੇਂ ਸੂਰਜ, ਭਾਵੇਂ ਉਥੋਂ ਪੱਛਮ ਵਿੱਚ ਚੱਲ ਜੇ।
ਆ ਤੇ ਜੇ ਉਹ ਜਾ ਕੇ ਦੁਪਹਿਰਾਂ ਨੂੰ ਝਾੜੂ ਫੇਰਿਆ, ਜੇ ਕੋਈ ਪਰੋਣਾ ਆ ਜਾਵੇ ਘਰ ਤੇ ਕੀ ਆਖੇ ਤਾਂ ਸਾਨੂੰ ਵੀ ਦੋ ਜਣੀਆਂ ਹੈਗੀਆਂ ਵਾ ਕੰਮ ਕਰਨ ਵਾਲੀਆਂ ਤੇ ਕੰਮ ਹੀ ਨਹੀਂ ਕਰਦੀਆਂ।
ਪ੍ਰਾਹੁਣਿਆਂ ਨੇ ਦੱਸ ਇੱਥੇ ਪੈਰ ਰੱਖ ਕੇ ਲੰਘਣਾ ਕਿ ਲੇਟ ਲੇਟ ਲੰਘਣਾ ਉਹਨਾਂ ਨੇ, ਜਿਹੜਾ ਉਹਨਾਂ ਨੂੰ ਝਾੜੂ ਵੱਜਾ ਚਾਹੀਦਾ ਵਾ।
ਮੈਂ ਵੀ ਦੱਸਦੀ ਆ ਮੰਮੀ ਨੂੰ ਵੀ ਆਹ ਕੰਮ ਕਰਦੀ ਫਿਰਦੀ ਆ, ਵੀ ਰਮਾਨ ਨਾਲ ਇੱਥੇ ਤੂੰ ਝਾੜੂ ਲਾਉਣ ਡਈ, ਉੱਥੇ ਤੂੰ ਗੱਲਾਂ ਕਰਨ ਚਲੀ ਗਈ।
ਇੰਨਾ ਮੇਰਾ ਤੁਸੀਂ ਟਾਈਮ ਵੇਸਟ ਕਰੀ ਜਾਂਦੇ, ਉਦੋਂ ਨੂੰ ਮੇਰੇ ਨਿਆਣਿਆਂ ਨੇ ਆ ਕੇ ਕਹਿ ਦੇਣਾ।
ਹੱਦ ਹੀ ਮਨਪ੍ਰੀਤ ਤੇਰੀ ਹੋ ਗਈ ਆ।
ਆ ਮੇਰੀ ਹੱਦ ਹੀ ਆ। ਹੱਦ ਤੇ ਉਦਣ ਹੋ ਗਈ ਜਦੋਂ ਮੰਮੀ ਨੇ ਰਿਸ਼ਤਾ ਦੇ ਦਿੱਤਾ ਸੀ, ਹਾਂ ਕਰਤੀ ਸੀ।
ਕਰ ਲਾ ਜੋ ਕਰਨਾ ਤੂੰ।
ਇਹ ਪਤਾ ਨਹੀਂ ਕਿੱਥੋਂ ਰੱਖੀ ਸੀ ਮੇਰੇ ਕਰਮਾਂ ਦੇ ਵਿੱਚ। ਇੱਕ ਰੱਬ ਨੇ ਦੇ ਕੇ ਗਲਤੀ ਕੀਤੀ, ਜਾਂ ਇਹ ਆ ਜਾਂਦੀ ਦੁਨੀਆ 'ਚ ਤੇ ਜਾਂ ਮੈਂ ਆ ਜਾਂਦੀ। ਪਤਾ ਨਹੀਂ ਕਿੱਥੋਂ ਦੋਵੇਂ ਇਕੱਠੀਆਂ ਘੱਲਤੀਆਂ ਇੱਕੋ ਘਰ, ਉਹ ਵੀ। ਮਗਰੋਂ ਤੋੜੀ ਫੇਰ ਨਹੀਂ ਜਾਨ ਛੁੱਟੀ, ਫੇਰ ਮੈਨੂੰ ਇੱਥੇ ਲੈ ਆਈ ਚੁੱਕ ਕੇ। ਜਦੋਂ ਪਤਾ ਸੀ ਪਿੱਛੇ ਨਹੀਂ ਬਣਦੀ ਤੇ ਅੱਗੇ ਬੜੀ ਬਣ ਜਾਣੀ।
ਸਮਰੀਤ, ਆ ਜਾ, ਇੰਨਾ ਟਾਈਮ ਲਾਈ ਆ। ਦੇ ਤੇ ਬੀਬੀ ਨੇ ਪੈਸੇ?
ਪੈਸੇ ਵੀ ਲੈਣੇ ਸੀਗੇ।
ਕਿੰਨੇ ਦਿੱਤੇ ਬੀਬੀ ਨੇ ਪੈਸੇ?
200, 100 ਤੇਰਾ, 100 ਮੇਰਾ।
ਅੱਛਾ, ਚੱਲ ਫਿਰ ਚੱਲੀਏ।
ਕਿੱਥੇ ਚੱਲੇ ਆ?
ਅਸੀਂ ਅੱਜ ਚੀਜ਼ੀ ਲੈਣ ਚੱਲੇ।
ਕਿੰਨੇ ਪੈਸੇ ਕਿਹਦੇ ਕੋਲ ਲਏ ਆ?
ਅਸੀਂ ਲੈਣੇ ਬੀਬੀ ਕੋਲ।
ਅੱਛਾ।
ਹਾਂ।
ਤੇ ਬੀਬੀ ਨੇ ਉਹ ਤੇ ਨਹੀਂ ਦੱਸਿਆ ਹੋਣਾ ਤੁਹਾਨੂੰ, ਤੇ ਜਾਂ ਤੁਸੀਂ ਵੀ ਨਹੀਂ ਇਹਨੂੰ ਦੱਸਿਆ ਹੋਣਾ ਵੀ ਪ੍ਰਾਹੁਣਿਆਂ ਵਾਲੇ ਜਿਹੜੇ ਬਿਸਕੁਟ ਬੁਸਕੁਟ ਉਹ ਵੀ ਤੁਸੀਂ ਖਤਮ ਕਰ
ਪ੍ਰਾਹੁਣੇ ਵਾਲੇ ਆਪੇ ਲੈ ਆਇਓ ਕਿ ਹੁਣ ਅਸੀਂ ਆਪਣੇ ਤੇ ਲਿਆਈਏ?
ਤੇ ਲਿਆ ਕੇ ਤੇ ਰੱਖ ਦੇਣੇ ਨੇ, ਖਤਮ ਤੇ ਤੁਸੀਂ ਕਰ ਦਿੰਦੇ ਆ।
ਉਹ ਤੇ ਅੱਜ ਫੇਰ ਕਰਨੇ ਪੈਣੇ ਨਾ।
ਚੱਲ ਫਿਰ ਏਦਾਂ ਕਰੋ।
ਹਾਂ।
ਆ ਮੈਂ ਝਾੜੂ ਆ ਕੇ ਚੁੱਕਦੀ ਆ ਤੇ ਚਲੋ ਮੈਂ ਵੀ ਜਾਨੀ ਤੁਹਾਡੇ ਨਾਲ।
ਸਾਡੇ ਪੈਣਾ ਖਰਚੀ ਚਾਚੀ।
ਨਹੀਂ ਖਰਚਦੀ।
ਆਹੋ, ਆਪਣੇ ਨਾਲ।
ਤੇ ਏਦਾਂ ਕਰ, ਹੈਗੇ ਆ।
ਲੈ ਚਾਚੀ ਕਰਕੇ ਸਕੂਟਰੀ ਤੇ ਉੱਪਰ ਧੋਖਾ ਦੇ ਗਈ ਸਾਨੂੰ।
ਏਦਾਂ ਕਰ। ਲੈ ਮੈਂ ਚਲਾਉਣੀ ਆ।
ਰੋਜ਼ਾਂ ਨੂੰ ਸਟਾਰਟ ਕਰਦੇ।
ਮੈਂ ਤਾਂ ਤੁਹਾਡੇ ਨਾਲ ਤਾਂ ਚੱਲੀ ਆ ਵੀ ਫਿਰ ਸੇਫ ਨਹੀਂ ਨਾ ਹੈਗਾ ਦੋਵਾਂ ਨੂੰ ਘੱਲਣਾ।
ਹਾਂ।
ਫਿਰ ਇੱਥੇ ਵੀ ਤੇ ਟੈਨਸ਼ਨ ਤੇ ਮੈਂ ਪਈ ਰਹਿਣਾ, ਉਹਦੇ ਨਾਲੋਂ ਚੰਗਾ ਮੈਂ ਨਾਲ ਚੱਲ ਜੰਨੀ ਤੁਹਾਡੇ।
ਚਾਚੀ, ਸਕੂਟਰੀ ਧੋਖਾ ਦੇ ਗਈ, ਵੇਖ ਲੈ।
ਲਿਆ ਪਰੇ ਹੋ, ਮੈਂ ਸਟਾਰਟ ਕਰਾਂ।
ਹਾਂਜੀ, ਇਹ ਨਹੀਂ ਸਟਾਰਟ ਹੋਣੀ, ਧੋਖਾ ਦੇ ਗਈ ਆ।
ਲਿਆ ਪਰੇ ਹੋ, ਮੈਂ ਸਟਾਰਟ ਕਰਾਂ।
ਵੇ ਅਜੇ ਇੱਕ ਮਿੰਟ, ਇੱਕ ਮਿੰਟ, ਵੇਖੀ ਹੁੰਦੀ ਉਹਨੇ।
ਜ਼ੋਰ ਨਾ ਕਰ।
ਵੇਖੀ ਹੁੰਦੀ ਉਹਨੇ। ਹੋ ਗਈ ਆ। ਚੱਲ।
ਚੱਲ।
ਚੱਲ ਬਹਿ ਸੈਮੂ। ਚੱਲ।
ਚਲੋ, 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 let's go.
ਹਾਂਜੀ, ਹਾਂਜੀ। ਰੋਡ ਦੇ ਉੱਤੇ ਹੀ ਆ। ਹਾਂ, ਕੀ ਰੇਟ ਚੱਲਣ ਡਿਆ? ਆਹੋ, ਹੈ ਤੇ ਮੁਨਾਫੇ ਵਾਲਾ ਕੰਮ ਹੀ ਆ ਯਾਰ। ਖਰਚਾ ਪਹਿਲਾਂ ਬੜਾ ਹੋਇਆ ਵਾ। ਆਹੋ, ਕੱਲਾ ਥੋੜਾ ਫੈਸਲਾ ਲੈ ਸਕਦਾ ਮੈਂ, ਘਰੇ ਪੁੱਛ ਕੇ ਹੀ ਆ। ਚੱਲ ਤੂੰ ਮੇਰੀ ਕਰੀਂ ਵੇਟ ਤੇ ਮੈਂ ਸਲਾਹ ਕਰਕੇ ਨਾ ਵੀਰ ਨਾਲ, ਫੇਰ ਤੈਨੂੰ ਦੱਸਦਾ ਵਾਂ। ਠੀਕ ਆ, ਕੋਈ ਨਹੀਂ, ਨਹੀਂ ਮੈਂ ਸ਼ਾਮਾਂ ਤੱਕ ਦੱਸ ਦਿੰਦਾ। ਹਾਂ, ਹਾਂ, ਠੀਕ ਆ। ਹੁਣੇ ਵੀਰ ਆ ਬਾਹਰ ਪੱਠੇ ਵੱਢਣ ਡਿਆ, ਮੈਂ ਕਰਦਾ ਸਲਾਹ ਨਾਲ ਦੱਸਦਾ ਮੈਂ। ਜੇ ਉਹ ਮੰਨ ਗਿਆ ਫੇਰ ਲੈ ਲੈਣਾ ਵਾਂਗੇ। ਠੀਕ ਆ। ਗੱਲ ਤੇ ਸਹੀ ਆ ਉਹਦੀ। ਪਲਾਂਟ ਲਿਆ ਇਹਦੇ ਫਾਇਦਾ ਹੀ ਆ, ਗਾਂਹ ਵਾਧਾ ਹੀ ਆ। ਆਹੋ, ਗਾੜੀ ਨਿਆਣੇ ਦੇ ਕੰਮ ਆਊਗਾ। ਮੈਂ ਵੀਰ ਵੇਖਾਂ ਬਾਹਰ ਪੱਠੇ ਵੱਢਣ ਡਿਆ, ਸਲਾਹ ਕਰਦਾ ਨਾ ਜਾ ਕੇ, ਜੇ ਮੰਨ ਗਿਆ ਤੇ।
ਮੇਰੇ ਗਾੜੀ ਭੱਜਣ ਡਿਆ ਪਿਆ ਵਾਂ ਵੀਰ, ਪੱਠੇ ਵੱਢਣ ਡਿਆ ਵਾਂ। ਮੈਂ ਸਲਾਹ ਕਰਨੀ ਸੀ।
ਕਾਹਦੀ?
ਹਰਚੋਵਾਲ ਪਲਾਟ ਮਿਲਣ ਡਿਆ ਇੱਕ ਰੋਡ ਦੇ ਉੱਤੇ ਹੀ, ਤੇ ਕੰਮ ਮੁਨਾਫੇ ਵਾਲਾ ਹੀ ਆ।
ਅੱਛਾ। ਤੇ ਲੈਣਾ ਕਿੱਥੋਂ ਈ ਓ? ਪੈਸੇ ਤੇ ਖਰਚ ਲਏ ਟਰੈਕਟਰ ਤੇ।
ਖਰਚ ਤੇ ਲਏ ਟਰੈਕਟਰ ਤੇ, ਤੇ ਗਾੜੀ ਨਿਆਣਿਆਂ ਦੇ ਕੰਮ ਆਊਗਾ, ਔਖੇ ਸੌਖੇ ਲੈ ਲੈਨੇ ਆ।
ਕਿੱਥੋਂ ਲੈਣੇ ਇੰਨੇ ਪੈਸੇ, ਕਿੱਥੋਂ ਲਵਾਂਗੇ ਇੰਨੇ?
ਕੋਈ ਨਹੀਂ, ਮੰਡੀਓਂ ਫੜ ਲੈਨੇ ਆ ਤੇ ਕੋਈ ਗਹਿਣੇ ਗੁਹਣੇ ਹੋਣੇ ਆ, ਇਹਨਾਂ ਕੋਲ ਲੈ ਲੈਨੇ ਆ।
ਗਹਿਣੇ ਨਾ ਕਿੱਥੋਂ ਇਹਨਾਂ ਚਲਾਕਾਂ ਨੇ ਦੇਣੇ ਸਾਨੂੰ।
ਤੇ ਗਹਿਣੇ ਕੀ ਕੰਮ ਪਏ, ਕੀ ਕਰਨ ਡਏ ਆ?
ਉਹ ਪਏ ਤੇ ਕੋਈ ਕਰਦੀ।
ਉਦਾਂ ਲੜਦੀਆਂ, ਉਦਾਂ ਤੇ ਘਰ ਨੂੰ ਵੀ ਸਿਆਣੀਆਂ ਹੀ ਆ, ਚੀਜ਼ ਬਣਦੀ ਵੇਖ ਕੇ ਕੋਈ ਗੱਲ ਨਹੀਂ, ਲੈ ਲੈਣੇ ਨਾ। ਇੰਨਾ ਦਿਮਾਗ ਖੋਤਾ ਨਹੀਂ ਹੈਗਾ ਉਹਨਾਂ ਦਾ।
ਚਲ ਪੁੱਛ ਕੇ ਵੇਖ ਲੈਨੇ ਕੀ ਆਂਦੀਆਂ। ਪਰ ਹੈਗਾ ਕਿੰਨੇ ਕੁ ਚ ਬਣਦਾ ਵਾ ਪਲਾਟ?
ਉਹ ਤਾਂ ਮੈਂ ਦੱਸਦਾ ਤੈਨੂੰ ਸਲਾਹ ਕਰਕੇ। ਤੇ ਕਹਿੰਦਾ ਫਿਰ ਦੱਸੀਂ। ਤੇ ਪੁੱਛ ਹਾਂ, ਟਿਕਾਣੇ ਹੀ ਆ।
ਹੈ ਟਿਕਾਣੇ ਹੀ ਆ? ਅੱਛਾ।
ਨਾਲੇ ਰੇਟ ਵੱਧਦੇ ਹੀ ਆ ਗਾਂਹ।
ਆਹੋ, ਰੇਟ ਤੇ ਵੱਧਦੇ ਆ, ਉਹ ਤਾਂ ਹੈਗਾ ਤੇ ਕਮਾਈ ਵਾਲਾ ਸੌਦਾ ਹੀ ਆ।
ਨਾਲੇ ਹੈ ਰੋਡ ਦੇ ਉੱਤੇ ਆ ਨਾ।
ਮੈਂ ਇਹ ਨਾ ਹੋਵੇ ਵੀ ਮੁੜ ਕੇ ਪਲਾਟ ਲੈ ਕੇ ਆਪ ਤੰਗ ਹੋ ਜਾਈਏ।
ਉਹ ਨਹੀਂ, ਭਾਈ ਨੇ ਨਾ ਸਾਰੀ ਫੈਮਿਲੀ ਲੱਗ ਗਿਆ ਵੀਜ਼ਾ।
ਹਾਂ।
ਉਹਨਾਂ ਐਮਰਜੈਂਸੀ ਆ।
ਅੱਛਾ।
ਤੇ ਸਸਤਾ ਹੀ ਦੇਣ ਡਏ ਆ।
ਠੀਕ ਆ।
ਉਹ ਕਹਿੰਦਾ ਅੱਧਾ ਕੁ ਉਹਦਾ ਵਿਕ ਜੇ ਦਬਾ ਦਬ, ਤੇ ਉਹਨਾਂ ਦੇ ਪੈਸੇ ਪੂਸੇ ਬਣ ਜਾਣ ਉਹਨਾਂ ਦੇ। ਤੇ ਇਹੋ ਜਿਹੇ ਸੌਦੇ ਕਿਤੇ ਕਿਤੇ ਵੱਜਦੇ ਆ, ਰੋਜ਼ ਥੋੜਾ ਵੱਜਦੇ ਆ।
ਇਹ ਤੇ ਗੱਲ ਤੇ ਤੇਰੀ ਠੀਕ ਆ। ਪਰ ਗੱਲ ਤੇ ਪੈਸਿਆਂ ਦੀ ਆ ਨਾ।
ਆਹੋ, ਤੇ ਕੋਈ ਗੱਲ ਨਹੀਂ, ਮੰਡੀਓਂ ਫੜ ਲੈਨੇ ਆ, ਕਣਕ ਆ ਹੀ ਗਈ ਆ।
ਆਹੋ, ਉਹਦੀ ਕਣਕ ਤੇ ਆ ਹੀ ਗਈ ਆ।
ਆਹੋ, ਕੋ ਕਮਾਦ ਦੇ ਹੋਣੇ।
ਚੱਲ ਠੀਕ ਆ, ਫਿਰ ਕਰਦੇ ਆ ਗੱਲ ਫਿਰ। ਕਰ
ਆਹੋ, ਰਹਿੰਦੀ ਖੁੰਦੀ ਮੁੜ ਕੇ ਕਮਾਦ ਚੰਗਾ ਹੋ ਗਿਆ, ਕਣਕ ਚੰਗੀ ਹੋ, ਗਹਿਣੇ ਛਡਾ ਦਾਂਗੇ ਮੁੜ ਕੇ ਬਾਅਦ ਚ ਇਹਨਾਂ ਨੂੰ।
ਆਹੋ, ਉਹ ਤੇ ਪਏ ਛੁੱਟ ਹੀ ਜਾਂਦੇ ਆ।
ਆਹੋ, ਨਾਲੇ ਵਿਆਜ ਭਰੀ ਜਾਵਾਂਗੇ, ਗਹਿਣੇ ਫੇਰ ਕੀ ਹੋਣ ਡਿਆ ਵਾ।
ਚੱਲ ਫਿਰ ਕਰ ਲੈਨੇ ਗੱਲ ਇਹਨਾਂ ਨਾਲ।
ਆਹੋ, ਕਰੋ ਸਲਾਹ, ਮੈਂ ਵੀ ਕਰਦਾ ਮਨਪ੍ਰੀਤ ਨਾਲ।
ਚਲੋ ਕੋਈ ਨਹੀਂ, ਕਰ ਲੈਨੇ। ਆਹ, ਮੈਂ
ਆ ਚੱਲੀਏ ਓਏ, ਚੱਲੀਏ ਘਰ ਨੂੰ।
ਆਹ, ਮੈਂ ਆਉਣਾ ਪੱਠੇ ਵੱਢ ਕੇ।
ਆ ਮਾਮਾ ਬੁਲਾਉਣ ਡਈ, ਟੋਪੀ ਪਾ, ਠੰਡ ਹੋ ਗਈ ਆ।
ਕੰਮ ਤੇ ਇੰਨਾ ਕੁ ਸੀ ਨਾ, ਜਿੱਥੋਂ ਡਰਦੀ ਫਿਰਨ ਡਈ ਸੀ ਵੀ ਨਿਆਣਿਆਂ ਦੇ ਨਾਲ ਚੜ੍ਹ ਕੇ ਤੇ ਚਲੇ ਗਈ ਰਮਾਨ ਨਾਲ, ਵੀ ਮੈਨੂੰ ਨਾ ਹੀ ਪੋਚਾ ਲਾਉਣਾ ਪਵੇ ਹੁਣ। ਪਹਿਲਾਂ ਉਹਦੇ ਨਾਲ ਗੱਲਾਂ ਕਰਨ ਤੁਰ ਪਈ ਵੀ ਪਿੱਛੋਂ ਕੋਈ ਝਾੜੂ ਲਾ ਦੇਵੇ, ਜੇ ਉੱਥੋਂ ਛੁਟਕਾਰਾ ਨਹੀਂ ਹੋਇਆ ਤੇ ਹੁਣ ਨਿਆਣਿਆਂ ਨਾਲ ਚਲੇ ਗਈ ਆ। ਮੈਂ ਕਿਹਾ ਉਹਦੇ ਕਿਹੜਾ ਦੂਜਾ ਨਿਆਣਾ ਵਾ, ਅੱਗੇ ਵੀ ਨਿਆਣਿਆਂ ਨਾਲ ਜਾ ਕੇ ਚੀਜ਼ਾਂ ਲਿਆਈ ਆਉਂਦਾ, ਨਾਲ ਚਲੇ ਗਈ ਆ, ਵਾਹਵਾ ਲੱਗਦੀ ਆ ਭਲਾ ਪਿੰਡ ਜਾ ਕੇ ਤੇ ਚੀਜ਼ਾਂ ਲਿਆਉਂਦੀ, ਜਿੱਡੀ ਛੋਟੀ ਐ। ਬਹਾਨਾ ਚਾਹੀਦਾ ਇਹਨੂੰ, ਹੋਰ ਕੁਛ ਨਹੀਂ। ਵੰਡ ਕੇ ਕੰਮ ਦੇਣ ਦਾ ਕੀ ਫਾਇਦਾ ਹੋਇਆ? ਫਿਰ ਕਹਿੰਦੀ ਵੀ ਤੂੰ ਨੁਕਸ ਕਰਦੀ ਆ, ਤੂੰ ਸੜੂ ਭੁੱਜੂ ਕਰਦੀ ਆ। ਸੜੂ ਭੁੱਜੂ ਤੇ ਮੈਂ ਆਪੇ ਕਰਨਾ ਜਦੋਂ ਮੈਨੂੰ ਕਰਨਾ ਪੈਣਾ ਵਾ। ਕੋਈ ਕੰਮ ਨਹੀਂ ਇਹਨੇ ਚੱਜ ਨਾਲ ਕਰਨਾ ਹੈਗਾ।